ਅੱਜ ਤੜਕਸਾਰ ਦੋ ਹੈਡਲਾਈਨਜ਼ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਲਿਤ ਨੇ। ਇਹ ਦੋਵੇਂ ਹੈਡਲਾਈਨਜ਼ ਇੱਕ ਦੂਸਰੇ ਤੋਂ ਵੱਖ-ਵੱਖ ਹੁੰਦਿਆਂ ਵੀ ਇੱਕ ਦੂਸਰੇ ਦੇ ਨਾਲ ਜੁੜੀਆਂ ਹੋਈਆਂ ਪ੍ਰਤੀਤ ਹੋ ਰਹੀਆਂ ਨੇ। ਇਹਨਾਂ ਹੈਡਲਾਈਨਜ਼ ਦੇ ਵਿੱਚੋਂ ਇੱਕ ਹੈਡਲਾਈਨ ਤਾਂ ਇਹ ਹੈ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬਿਗਲ ਵੱਜ ਗਿਆ ਔਰ ਚੋਣ ਕਮਿਸ਼ਨ ਦੀਆਂ ਟੀਮਾਂ ਜਿਹੜੀਆਂ ਨੇ ਉਹ ਹਰਿਆਣੇ ਦੇ ਵਿੱਚ ਫੇਰੀਆਂ ਕੱਢਣ ਲੱਗ ਗਈਆਂ ਨੇ। ਪਰ ਦੂਜੀ ਖਬਰ ਜਿਹੜੀ ਇਹਦੇ ਨਾਲ ਵੇਖੀ, ਉਹ ਇਹ ਸੀ ਕਿ ਸੌਦਾ ਸਾਧ ਨੂੰ 21 ਦਿਨਾਂ ਦੀ ਫਰਲੋ ਦੇ ਦਿੱਤੀ ਗਈ ਹੈ। ਇੱਥੇ ਤੱਕ ਵੀ ਕਿ ਸੌਦਾ ਸਾਧ ਹੁਣ ਫਰਲੋ ਲੈ ਕੇ ਤੇ ਯੂਪੀ ਦੇ ਆਪਣੇ ਬਾਗਪਤ ਆਸ਼ਰਮ ਵੱਲ ਨੂੰ ਰਵਾਨਾ ਹੋ ਗਿਆ। ਸੁਨਾਰੀਆ ਜੇਲ੍ਹ ਦੇ ਵਿੱਚ, ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ramrahim ਜਿਹੜਾ ਸੌਦਾ ਸਾਧ ਹੈ, ਉਹ ਆਪਣੀ ਸਜ਼ਾ ਕੱਟ ਰਿਹਾ ਔਰ ਉਸੇ ਦੇ ਚੱਲਦੇ ਸੌਦਾ ਸਾਧ ਹੁਣ ਫਰਲੋ ਲੈ ਕੇ ਆਪਣੇ ਬਾਗਪਤ ਵਾਲੇ ਆਸ਼ਰਮ ਰਵਾਨਾ ਹੋ ਗਿਆ। ਤੁਸੀਂ ਸਮਝ ਗਏ ਹੋਵੋਗੇ ਕੀ ਗੱਲ ਕਰ ਰਹੇ ਆ, ਕਿਉਂਕਿ ਇੱਕ ਪਾਸੇ ਚੋਣਾਂ ਦਾ ਬਿਗਲ ਵੱਜਿਆ ਹਰਿਆਣੇ ਵਿੱਚ ਤੇ ਦੂਜੇ ਪਾਸੇ ਸੌਦਾ ਸਾਧ ਫਰਲੋ ਤੇ ਬਾਹਰ ਆ ਗਿਆ। ਇਹ ਕਿਤੇ ਨਾ ਕਿਤੇ ਇੰਟਰਟਵਾਈਨਡ ਹੈਗਾ ਕਿ ਨਹੀਂ ਹੈਗਾ, ਇਹ ਹਰ ਕੋਈ ਜਾਣਦਾ ਆ, ਇਹ ਹਰ ਕੋਈ ਵਿਚਾਰਦਾ ਆ ਤੇ ਸਮਝਦਾ ਆ। ਹਾਈ ਕੋਰਟ ਇਹ ਅਪੀਲ ਦਿੰਦਾ ਹੈ, ਹਾਈ ਕੋਰਟ ਇਹ ਹੁਕਮ ਸੁਣਾਉਂਦਾ SGPC ਦੀ ਪਟੀਸ਼ਨ ਦੇ ਉੱਤੇ ਕਿ ਸੂਬਾ ਸਰਕਾਰ ਆਪਣੇ ਆਪ 'ਚ ਸਕਸ਼ਮ ਹੈ ਇਸ ਉੱਤੇ ਫੈਸਲਾ ਲੈਣ ਤੇ, ਯਾਨੀ ਕਿ ਸੂਬਾ ਸਰਕਾਰ ਨੂੰ ਛੋਟ ਦੇ ਦਿੱਤੀ ਕਿ ਤੁਸੀਂ ਆਪਣੇ ਹਿਸਾਬ ਨਾਲ ਸੋਚੋ, ਵਿਚਾਰੋ ਕਦੋਂ ਪੈਰੋਲ ਦੇਣੀ ਹੈ, ਕਦੋਂ ਫਰਲੋ ਦੇਣੀ ਹੈ। ਔਰ ਉਹਨੇ ਵਿਚਾਰ ਲਿਆ, ਸੂਬਾ ਸਰਕਾਰ ਨੇ ਵਿਚਾਰ ਲਿਆ ਔਰ ਵਿਚਾਰਨ ਤੋਂ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਨੇ ਉਹ ਤੋਂ ਠੀਕ ਪਹਿਲਾਂ ਸੌਦਾ ਸਾਧ ਨੂੰ ਫਰਲੋ ਦੇ ਦਿੱਤੀ 21 ਦਿਨਾਂ ਦੀ। ਇਸ ਤੋਂ ਪਹਿਲਾਂ ਵੀ ਕਹਿੰਦੇ ਲੋਕ ਸਭਾ ਚੋਣਾਂ ਦੇ ਵਿੱਚ ਸੌਦਾ ਸਾਧ ਨੇ ਕਿਹਾ ਸੀ ਕਿ ਫਰਲੋ ਦਾ ਹੱਕਦਾਰ ਹੈ ਉਹ, ਪਰ ਉਸ ਤੋਂ ਬਾਅਦ SGPC ਦੇ ਵੱਲੋਂ ਪਟੀਸ਼ਨ ਪਾ ਦਿੱਤੀ ਗਈ ਸੀ। ਉਸ ਪਟੀਸ਼ਨ ਪੈਣ ਤੋਂ ਬਾਅਦ ਕੁਝ ਦੇਰ ਲਈ ਤਾਂ ਇਹ ਮਾਮਲਾ ਰੁਕ ਗਿਆ ਸੀ ਔਰ ਹਾਈ ਕੋਰਟ ਨੇ ਇਹ ਕਹਿ ਦਿੱਤਾ ਸੀ ਕਿ ਸੂਬਾ ਸਰਕਾਰ ਜਿਹੜੀ ਹੈ ਉਹ ਬਗੈਰ ਹਾਈ ਕੋਰਟ ਦੀ ਪਰਮਿਸ਼ਨ ਤੋਂ ਅਲਾਓ ਨਹੀਂ ਕਰ ਸਕਦੀ ਸੌਦਾ ਸਾਧ ਨੂੰ ਪੈਰੋਲ ਜਾਂ ਕੋਈ ਫਰਲੋ। ਪਰ ਉਸ ਤੋਂ ਬਾਅਦ 10 ਅਗਸਤ ਨੂੰ ਨਵਾਂ ਹੁਕਮ ਆ ਜਾਂਦਾ ਹੈ ਹਾਈ ਕੋਰਟ ਦਾ ਕਿ ਸੂਬਾ ਸਰਕਾਰ ਆਪ ਸਕਸ਼ਮ ਹੈ ਔਰ ਉਹ ਫੈਸਲਾ ਆਪਣੇ ਆਪ ਕਰ ਸਕਦੀ ਹੈ ਕਿਹਨੂੰ ਫਰਲੋ ਦੇਣੀ ਹੈ, ਕਿਹਨੂੰ ਨਹੀਂ ਦੇਣੀ, ਔਰ ਉਹ SGPC ਵਾਲੀ ਜਿਹੜੀ ਪਟੀਸ਼ਨ ਸੀ ਉਹਨੂੰ ਰੱਦ ਕਰ ਦਿੱਤਾ ਗਿਆ, ਖਾਰਜ ਕਰ ਦਿੱਤਾ ਗਿਆ। ਔਰ ਉਹਦੇ ਰਿਜ਼ਲਟ ਦੇ ਵਜੋਂ ਸੂਬਾ ਸਰਕਾਰ ਨੇ ਫਿਰ ਆਪਣਾ ਸੋਚ ਲਿਆ, ਵਿਚਾਰ ਲਿਆ, ਸਕਸ਼ਮ ਜਿਹੜੀ ਸੀਗੀ ਉਹਨੇ ਫੈਸਲਾ ਕਰ ਲਿਆ ਤੇ ਵਿਧਾਨ ਸਭਾ ਚੋਣਾਂ ਹੋਣ ਤੋਂ ਠੀਕ ਪਹਿਲਾਂ ਸੌਦਾ ਸਾਧ ਵੀ ਫਰਲੋ ਤੇ ਬਾਹਰ ਆ ਗਿਆ ਔਰ ਬਾਗਪਤ ਆਪਣੇ ਆਸ਼ਰਮ ਦੇ ਵਿੱਚ ਰਵਾਨਾ ਹੋ ਗਿਆ, ਆਪ ਉਧਰ ਵੱਲ ਨੂੰ ਜਾਣ ਲਈ ਰਵਾਨਾ ਹੋ ਗਿਆ। ਕਹਿੰਦੇ ਇਸੇ ਸ਼ਰਤ ਦੇ ਉੱਤੇ 21 ਦਿਨਾਂ ਦੀ ਫਰਲੋ ਮਿਲੀ ਹੈ ਕਿ ਆਪਣੇ ਬਾਗਪਤ ਵਾਲੇ ਆਸ਼ਰਮ 'ਚ ਹੀ ਰਹਿਣਾ, ਉਹਦੇ ਬਾਹਰ ਇੱਧਰ ਉੱਧਰ ਕਿਤੇ ਨਹੀਂ ਜਾਣਾ ਤੇ ਖਾਸ ਕਰਕੇ sirsa ਤਾਂ ਬਿਲਕੁਲ ਨਹੀਂ ਜਾਣਾ ਜਿੱਥੇ ਡੇਰਾ ਆ। ਹੁਣ ਵਿਵਾਦ ਇਹ ਖੜਿਆ ਹੈ ਕਿ ਇਹੋ ਜਿਹੇ ਸਮੇਂ ਆਉਣ ਤੇ ਹੀ ਕਿਉਂ ਚੇਤੇ ਆਉਂਦਾ ਸੂਬਾ ਸਰਕਾਰ ਨੂੰ ਕਿ ਭਾਈ ਉਹਨਾਂ ਦੇ ਜਿਹੜੇ ਕੈਦੀ ਹੈ ਉਹ ਫਰਲੋ ਦੇ ਹੱਕਦਾਰ ਨੇ, ਉਹ ਪੈਰੋਲਾਂ ਦੇ ਹੱਕਦਾਰ ਨੇ। ਐਦਾਂ ਲੱਗਦਾ ਜਿਵੇਂ ਐਡੇ ਐਡੇ ਵੱਡੇ ਇਲਜ਼ਾਮ ਸੌਦਾ ਸਾਧ ਦੇ ਉੱਤੇ ਹੋਣ ਦੇ ਬਾਵਜੂਦ ਉਹ ਹਰ 4-5 ਮਹੀਨੇ ਬਾਅਦ ਛੁੱਟੀਆਂ ਕੱਟਣ ਜੇਲੋਂ ਬਾਹਰ ਆ ਜਾਂਦਾ, ਔਰ ਉਹ ਵੀ ਛੋਟੀ ਮੋਟੀ ਛੁੱਟੀ ਨਹੀਂ, ਖਾਸੀ ਲੰਮੀ। ਇਹ ਛੁੱਟੀ ਕਦੀ 40 ਦਿਨਾਂ ਦੀ ਹੋ ਜਾਂਦੀ ਹੈ, ਕਦੀ 60 ਦਿਨਾਂ ਦੀ ਹੋ ਜਾਂਦੀ ਹੈ, ਕਦੀ 21 ਦਿਨਾਂ ਦੀ ਹੋ ਜਾਂਦੀ ਹੈ। ਇਹ ਛੁੱਟੀ ਘਟਣ ਦਾ ਨਾਮ ਹੀ ਨਹੀਂ ਲੈ ਰਹੀ ਔਰ ਆਏ ਦਿਨ ਫਰਲੋ ਤੇ ਪੈਰੋਲਾਂ ਜਿਹੜੀਆਂ ਨੇ ਉਹ ਸੌਦਾ ਸਾਧ ਨੂੰ, ਬਾਬਾ ਜੀ ਨੂੰ ਦਿੱਤੀਆਂ ਜਾਂਦੀਆਂ ਰਹਿੰਦੀਆਂ ਨੇ ਔਰ ਦੁਬਾਰਾ ਦੇ ਦਿੱਤੀ ਗਈ ਹੈ। ਹੁਣ ਤਾਂ ਖੈਰ ਵਿਧਾਨ ਸਭਾ ਚੋਣਾਂ ਹੈ ਤੇ ਹਰਿਆਣੇ ਭਰ ਦੇ ਵਿੱਚ ਜਿੱਥੇ ਵਿਧਾਨ ਸਭਾ ਚੋਣਾਂ ਦਾ ਬਿਗਲ ਵੱਜਿਆ ਪਿਆ, ਉੱਥੇ ਹੀ ਸੌਦਾ ਸਾਧ ਵੀ ਜੇਲੋਂ ਬਾਹਰ ਫਰਲੋ ਦੇ ਉੱਤੇ ਹੈ। ਵਿਚਾਰ ਹੋਣਾ ਬਹੁਤ ਜ਼ਰੂਰੀ ਹੈ ਕਿ ਸੌਦਾ ਸਾਧ ਕਿੰਨੀ ਵਾਰ ਜੇਲੋਂ ਬਾਹਰ ਗਿਆ, ਕਿੰਨੀ ਵਾਰ ਫਰਲੋ ਤੇ ਗਿਆ, ਕਿੰਨੀ ਵਾਰ ਪੈਰੋਲ ਤੇ ਗਿਆ, ਔਰ ਇਸ ਵਿਚਾਰ ਤੋਂ ਬਾਅਦ ਤੁਹਾਨੂੰ ਵੀ ਸਪਸ਼ਟ ਹੋ ਜਾਏਗਾ ਕਿ ਸਥਿਤੀ ਕੀ ਹੈ, ਕਿਸ ਆਧਾਰ ਦੇ ਉੱਤੇ ਸੌਦਾ ਸਾਧ ਵਾਸਤੇ ਕਾਨੂੰਨ ਕਿਤੇ ਵੱਖਰੇ ਤਾਂ ਨਹੀਂ ਬਣ ਗਏ ਤੇ ਦੂਜੇ ਕੈਦੀਆਂ ਵਾਸਤੇ ਵੱਖਰੇ ਨੇ ਕਿ ਸੌਦਾ ਸਾਧ ਇੰਨੀ ਵਾਰ ਕਹਿੰਦੇ ਬਾਹਰ ਆ ਗਿਆ। ਇੱਕ ਬਰੀਫ ਡਿਸਕ੍ਰਿਪਸ਼ਨ ਜਿਹੜੀ ਹੈ ਉਹ ਸਾਹਮਣੇ ਹੋਣੀ ਬੜੀ ਜ਼ਰੂਰੀ ਹੈ। ਇਹ ਪੈਰੋਲਾਂ ਲੈਣ ਦਾ ਪ੍ਰੋਗਰਾਮ ਜਿਹੜਾ ਹੈ ਉਹ 2020 ਤੋਂ ਸ਼ੁਰੂ ਹੋਇਆ ਸੀ। 24 ਅਕਤੂਬਰ 2020 ਇੱਕ ਦਿਨ ਦੀ ਪੈਰੋਲ ਦਿੱਤੀ ਗਈ ਸੀ, ਆਪਣੀ ਬਿਮਾਰ ਮਾਂ ਨੂੰ ਮਿਲਣ ਵਾਸਤੇ ਸੌਦਾ ਸਾਧ ਜਾਂਦਾ ਹੈ। ਉਸ ਤੋਂ ਬਾਅਦ 2021 ਦੇ ਵਿੱਚ ਵੀ ਇੱਕ ਦਿਨ ਦੀ ਪੈਰੋਲ ਦਿੱਤੀ ਗਈ ਸੀ। ਮਈ 2021 ਨੂੰ ਇੱਕ ਦਿਨ ਦੀ ਪੈਰੋਲ ਤੇ ਇਸੇ ਵਾਸਤੇ ਕਿ ਆਪਣੀ ਬਿਮਾਰ ਮਾਂ ਨੂੰ ਸੌਦਾ ਸਾਧ ਨੇ ਮਿਲਣ ਜਾਣਾ ਹੁੰਦਾ। ਪਰ ਉਹਨਾਂ ਮੁਲਾਕਾਤਾਂ ਤੋਂ ਬਾਅਦ ਇਹ ਪੈਰੋਲਾਂ ਦਾ ਸਿਲਸਿਲਾ ਸ਼ਾਇਦ ਵੱਧਦਾ ਚਲਾ ਗਿਆ। ਉਸ ਤੋਂ ਬਾਅਦ 7 ਫਰਵਰੀ 2022 21 ਦਿਨਾਂ ਵਾਸਤੇ ਸੌਦਾ ਸਾਧ ਨੂੰ ਜੇਲੋਂ ਬਾਹਰ ਭੇਜ ਦਿੱਤਾ ਗਿਆ, ਪੈਰੋਲ ਦੇ ਦਿੱਤੀ ਗਈ। ਔਰ ਉਸ ਤੋਂ ਬਾਅਦ ਉਸੇ ਸਾਲ ਜੂਨ ਮਹੀਨੇ ਦੇ ਵਿੱਚ ਪੂਰੇ ਇੱਕ ਮਹੀਨੇ ਦੀ ਪੈਰੋਲ ਦਿੱਤੀ ਗਈ ਸੌਦਾ ਸਾਧ ਨੂੰ। ਪੂਰਾ ਇੱਕ ਮਹੀਨਾ ਸੌਦਾ ਸਾਧ ਜੇਲੋਂ ਬਾਹਰ ਰਿਹਾ। ਪਰ ਇੱਥੇ ਗੱਲ ਮੁੱਕੀ ਨਹੀਂ। 2022 ਤਾਂ ਸੌਦਾ ਸਾਧ ਵਾਸਤੇ ਇੱਕ ਵਧੀਆ ਸਾਲ ਨਿਕਲਿਆ, ਕਿਉਂਕਿ ਅਕਤੂਬਰ ਮਹੀਨੇ 'ਚ ਫਿਰ 40 ਦਿਨਾਂ ਦੀ ਪੈਰੋਲ ਸੈਂਕਸ਼ਨ ਕਰ ਦਿੱਤੀ ਉਹਦੀ, ਔਰ ਉਸ ਤੋਂ ਬਾਅਦ ਪੈਰੋਲ ਦੇ ਉੱਤੇ 40 ਦਿਨਾਂ ਵਾਸਤੇ ਸੌਦਾ ਸਾਧ ਜੇਲੋਂ ਬਾਹਰ ਆ ਗਿਆ। ਫਿਰ ਜੁਲਾਈ 2023 ਨੂੰ ਦੁਬਾਰਾ ਪੈਰੋਲ ਦਿੱਤੀ ਗਈ, ਨਵੰਬਰ 2023 ਨੂੰ ਦੁਬਾਰਾ ਪੈਰੋਲ ਦਿੱਤੀ ਗਈ। ਜੁਲਾਈ 2023 ਨੂੰ 30 ਦਿਨਾਂ ਦੀ ਪੈਰੋਲ, ਉਸ ਤੋਂ ਬਾਅਦ ਨਵੰਬਰ 2023 ਨੂੰ 29 ਦਿਨਾਂ ਦੀ ਪੈਰੋਲ ਜਿਹੜੀ ਹੈ ਉਹ ਸੌਦਾ ਸਾਧ ਨੂੰ ਦੇ ਦਿੱਤੀ ਗਈ। ਪਰ ਜਨਵਰੀ 2024 ਦੇ ਵਿੱਚ ਤਾਂ ਹੱਦ ਹੋ ਗਈ, 60 ਦਿਨਾਂ ਦੀ ਪੈਰੋਲ ਸੌਦਾ ਸਾਧ ਨੂੰ ਦਿੱਤੀ ਗਈ। ਬਾਗਪਤ ਆਸ਼ਰਮ ਭੇਜਿਆ ਗਿਆ ਉੱਥੇ ਇਸ ਸ਼ਰਤ ਤੇ ਕਿ ਬਾਗਪਤ ਆਸ਼ਰਮ ਰਿਹਾ ਜਾਵੇਗਾ ਤੇ ਪੈਰੋਲ ਦਿੱਤੀ ਜਾਵੇਗੀ। 60 ਦਿਨਾਂ ਦੀ ਪੈਰੋਲ ਔਰ 2024 ਯਾਨੀ ਕਿ ਸ਼ੁਰੂਆਤੀ ਸਾਲ ਦੇ ਵਿੱਚ ਹੀ ਪੈਰੋਲ ਦਿੱਤੀ ਗਈ। ਔਰ ਹੁਣ ਦੁਬਾਰਾ ਅਗਸਤ ਮਹੀਨਾ ਆ ਗਿਆ ਔਰ ਦੁਬਾਰਾ ਪੈਰੋਲ ਦੇ ਦਿੱਤੀ ਗਈ 21 ਦਿਨਾਂ ਵਾਸਤੇ। ਸੌਦਾ ਸਾਧ ਦੀਆਂ ਤਾਂ ਤੀਆਂ ਲੱਗੀਆਂ ਪਈਆਂ। ਅਜੇ ਪੰਜਾਬ ਭਰ ਦੇ ਵਿੱਚ ਤੀਆਂ ਦਾ ਮਾਹੌਲ ਹੈ, ਵੱਖ-ਵੱਖ ਥਾਵਾਂ ਤੇ ਤੀਆਂ ਮਨਾਈਆਂ ਜਾ ਰਹੀਆਂ ਨੇ, ਪਰ ਐਂ ਲੱਗਦਾ ਸੌਦਾ ਸਾਧ ਵੀ ਤੀਆਂ ਹੀ ਮਨਾ ਰਿਹਾ ਔਰ 2020 ਤੋਂ ਬਾਅਦ ਹੁਣ ਤੱਕ ਤੀਆਂ ਮਨਾਉਂਦਾ ਹੀ ਜਾ ਰਿਹਾ, ਤੀਆਂ ਹੀ ਲੱਗੀਆਂ ਨਜ਼ਰ ਆ ਰਹੀਆਂ ਬਿਲਕੁਲ। ਤੇ ਦੂਜੇ ਪਾਸੇ ਦੁਬਾਰਾ ਪੈਰੋਲ ਸੈਂਕਸ਼ਨ ਕਰ ਦਿੱਤੀ ਹੈ, ਦੁਬਾਰਾ ਪੈਰੋਲ ਦੇ ਦਿੱਤੀ ਗਈ ਔਰ ਸੌਦਾ ਸਾਧ ਬਾਗਪਤ ਆਸ਼ਰਮ ਵਾਸਤੇ ਰਵਾਨਾ। ਅਜੇ ਤੱਕ ਦੋ ਮਾਮਲੇ ਉਸੇ ਤਰ੍ਹਾਂ ਬਰਕਰਾਰ ਨੇ, ਜਿਹਦੇ ਵਿੱਚ ਪੱਤਰਕਾਰ ਹੱਤਿਆਕਾਂਡ ਤੇ ਸਾਧਵੀਆਂ ਦੇ ਨਾਲ ਬਲਾਤਕਾਰ ਦਾ ਮਾਮਲਾ ਜਿਹੜਾ ਉਹ ਅਜੇ ਤੱਕ ਉਸੇ ਤਰ੍ਹਾਂ। ਦੂਜੇ ਪਾਸੇ ਸੌਦਾ ਸਾਧ ਤੇ sukhbirbadal ਵਾਲੇ ਮਾਮਲੇ ਨੂੰ ਲੈ ਕੇ ਪੰਜਾਬ 'ਚ ਆਲਰੇਡੀ ਟਸਲ ਚੱਲਦੀ ਪਈ ਹੈ ਔਰ ਨਾਲ ਦੀ ਨਾਲ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ। ਹੁਣ ਇੱਥੇ ਆ ਕੇ ਕੀ ਸੋਚਿਆ ਜਾਵੇ, ਕੀ ਵਿਚਾਰਿਆ ਜਾਵੇ? ਸੌਦਾ ਸਾਧ ਦੀਆਂ ਪੈਰੋਲਾਂ ਉਦੋਂ ਹੀ ਕਿਉਂ ਹੁੰਦੀਆਂ ਜਦੋਂ ਚੋਣਾਂ ਨਜ਼ਦੀਕ ਹੋਣ, ਜਦੋਂ ਹਰਿਆਣੇ, ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ ਇਲੈਕਸ਼ਨਸ ਹੋਣ, ਉਦੋਂ ਹੀ ਸੌਦਾ ਸਾਧ ਪੈਰੋਲ ਉੱਤੇ ਆ ਜਾਂਦਾ, ਉਦੋਂ ਹੀ ਸੌਦਾ ਸਾਧ ਨੂੰ ਪੈਰੋਲ ਦੇ ਦਿੱਤੀ ਜਾਂਦੀ ਹੈ। ਫਿਰ ਹਾਈ ਕੋਰਟ ਕਹਿੰਦਾ ਹੈ ਕਿ ਸੂਬਾ ਸਰਕਾਰ ਸਕਸ਼ਮ ਹੈ, ਇਸ ਵਾਸਤੇ ਸਕਸ਼ਮ ਹੈ। ਸਵਾਲ ਤਾਂ ਖੈਰ ਬੜੇ ਬਣਦੇ ਆ, ਪਰ ਉਸ ਤੋਂ ਬਾਅਦ ਇਹ ਦਲੀਲ ਦੇ ਦਿੱਤੀ ਜਾਂਦੀ ਹੈ ਕਿ ਹੱਕਦਾਰ ਹੈ ਸੌਦਾ ਸਾਧ। ਪਰ ਇਹ ਵੀ ਨਾਲ ਦੇਖੋ ਨਾ ਕਿ ਉਹਦੇ ਉੱਤੇ ਇਲਜ਼ਾਮ ਕਿੱਡੇ ਕਿੱਡੇ ਨੇ, ਕਿੰਨੇ ਕਿੰਨੇ ਇਲਜ਼ਾਮ ਉਸ ਉੱਤੇ ਲੱਗੇ ਨੇ, ਕਿਹੋ ਕਿਹੋ ਜਿਹੇ ਇਲਜ਼ਾਮ ਲੱਗੇ ਨੇ, ਕਿਸ ਕਿਸਮ ਦੇ ਇਲਜ਼ਾਮ ਲੱਗੇ ਨੇ, ਪਰ ਇਸ ਬਾਰੇ ਕੋਈ ਨਹੀਂ ਵਿਚਾਰਦਾ। ਸੌਦਾ ਸਾਧ ਵਾਸਤੇ ਸ਼ਾਇਦ ਕੋਈ ਵੱਖਰੇ ਹੀ ਹਿਊਮਨ ਰਾਈਟਸ ਆ ਚੁੱਕੇ ਨੇ ਕਾਨੂੰਨ ਦੀਆਂ ਕਿਤਾਬਾਂ ਦੇ ਵਿੱਚ, ਸ਼ਾਇਦ ਸੌਦਾ ਸਾਧ ਵਾਸਤੇ ਵੱਖਰਾ ਹੀ ਕੁਝ ਲਿਖਿਆ ਹੋਇਆ, ਜਿਹਦੇ ਆਧਾਰ ਦੇ ਉੱਤੇ ਸ਼ਾਇਦ ਸੌਦਾ ਸਾਧ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਉਹ ਇਸ ਤਰ੍ਹਾਂ ਹੋ ਜਾਂਦੀਆਂ ਨੇ ਔਰ ਦੂਜੇ ਪਾਸੇ ਸੌਦਾ ਸਾਧ ਨੂੰ ਲੈ ਕੇ ਫਰਲੋ ਤੇ ਪੈਰੋਲਾਂ ਦੀ ਬਰਸਾਤ ਡਿੱਗਦੀ ਰਹਿੰਦੀ ਹੈ। ਖੈਰ, ਇਹਨਾਂ 21 ਦਿਨਾਂ ਦੇ ਵਿੱਚ ਸੌਦਾ ਸਾਧ ਕੀ ਕਰਦਾ, ਕੀ ਨਹੀਂ ਕਰਦਾ, ਹਰਿਆਣਾ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਕਿੰਨਾ ਕੁ ਰੁਝਾਨ ਦਿਖਾਇਆ ਜਾਂਦਾ ਹੈ ਔਰ ਦੂਜੇ ਪਾਸੇ ਪੰਜਾਬ ਦੀ ਬਣੀ ਸਥਿਤੀ ਜਿਹੜੀ ਪੰਥਕ ਪੱਧਰ ਦੀ ਜਿਹੜੀ ਬਣੀ ਸਥਿਤੀ ਹੈ, ਉਹਦੇ ਵਿੱਚ ਕਿਸ ਹਿਸਾਬ ਦੇ ਨਾਲ ਸੌਦਾ ਸਾਧ ਇੰਟਰਟਵਾਈਨਡ ਹੋਵੇਗਾ, ਇਹ ਵੇਖਣ ਵਾਲੀ ਗੱਲ ਹੈ। ਕਿਉਂਕਿ ਅੱਜ ਕੱਲ ਇੰਟਰਵਿਊਜ਼ ਸ਼ਰੇਆਮ ਹੋ ਜਾਂਦੀਆਂ ਨੇ, ਕਦੀ ਵੀ ਕਿਸੇ ਦੀ ਇੰਟਰਵਿਊ ਹੋ ਜਾਂਦੀ ਹੈ। ਵੱਡੇ ਵੱਡੇ ਗੈਂਗਸਟਰ ਜਿਹੜੇ ਨੇ ਉਹ ਜੇਲ੍ਹਾਂ 'ਚ ਬੈਠੇ ਇੰਟਰਵਿਊ ਕਰ ਦਿੰਦੇ ਨੇ। ਐ ਕਿਤੇ ਨਾ ਹੋਵੇ ਕਿ ਸੌਦਾ ਸਾਧ ਵੀ ਐਤਕੀ ਆਇਆ ਇੰਟਰਵਿਊ ਕਰ ਜਾਵੇ, ਕੋਈ ਪਤਾ ਨਹੀਂ, ਪਰ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.